ਉਹ ਯਾਰ ਮੈਂ ਪਿੱਛੋਂ ਆਇਆ, ਮੁੰਡਿਆਂ ਨੇ ਦੱਸਿਆ ਕਿ ਯਾਰ ਮੈਨੂੰ ਕੰਮ ਵਾਸਤੇ ਨਾ ਬੰਦਿਆਂ ਦੀ ਲੋੜ ਆ, ਤੇ ਤੁਸੀਂ ਬੈਠੇ ਤਿੰਨ ਜਣੇ ਆ।
ਬੰਦੇ ਭਾਈ ਦੱਸੋ ਕਿੰਨੇ ਚਾਹੀਦੇ? ਬੰਦੇ ਬਹੁਤ।
ਬਾਈ ਬੰਦੇ ਤਾਂ ਚਾਹੀਦੇ ਆਪਾਂ ਨੂੰ ਜ਼ਿਆਦਾ, ਘੱਟੋ ਘੱਟ ਚਾਲੀ ਪੰਜਾਹ ਬੰਦੇ ਚਾਹੀਦੇ ਆ।
ਭਾਜੀ ਹੋ ਜੂਗੇ, ਕੰਮ ਦੱਸੋ ਕਾਹਦਾ?
ਦਿਹਾੜੀ ਲੱਗੂਗੀ, ਦਿਹਾੜੀ ਦਿਓ ਤਾਂ ਜੋ ਬੰਦੇ ਜਿੰਨੇ ਮਰਜੀ।
ਦਿਹਾੜੀ ਕਿੰਨੀ ਲਾਉਂਗੇ ਤੁਸੀਂ?
ਪੰਜ ਸੌ ਰੁਪਈਆ ਚੱਲਦੀ ਆ।
ਪੰਜ ਸੌ? ਮੈਂ ਤੁਹਾਨੂੰ ਹਜ਼ਾਰ ਰੁਪਈਆ ਦਊਂਗਾ।
ਭਾਜੀ ਉਹ ਤਾਂ ਠੀਕ ਆ, ਪਰ ਕੰਮ ਕਾਹਦਾ?
ਉਹ ਮਿੱਤਰਾ ਕੰਮ ਹੈਗਾ ਆ, ਧਰਨਾ ਦੇਣਾ ਆ।
ਧਰਨਾ ਕੰਮ ਤਾਂ ਯਾਰ ਸੌਖਾ ਹੀ ਆ, ਕਿ ਬੈਠੇ ਹੀ ਰਹਿਣਾ। ਕੰਮ ਹੋਰ ਕੀ ਚਾਹੀਦਾ?
ਆਹੋ ਚੱਲ ਫਿਰ ਲਾ ਲੈਣ ਧਰਨਾ, ਲਾ ਲੈਣੇ, ਕੋਈ ਨਹੀਂ।
ਹੋ ਜਾਊਗਾ ਭਾਜੀ, ਲੈ ਕਿਹੜੀ ਗੱਲ ਆ, ਲੈ ਦੱਸ।
ਹਾਂ ਕੋਈ ਨਹੀਂ ਭਾਜੀ, ਕਰ ਲਵਾਂਗੇ ਫਿਰ।
ਧਰਨੇ ਵਾਲੀ ਗੱਲ, ਚੱਕ ਲਵਾਂਗੇ ਫੱਟੇ।
ਬਾਅਦ ਚ ਮੁੱਕਰਿਓ ਨਾ। ਤੇ ਆਪਾਂ ਕਰਾਉਣਾ ਇੱਕ ਐਗਰੀਮੈਂਟ ਸਾਈਨ, ਪੰਜਾਹ ਬੰਦੇ ਘੱਟੋ ਘੱਟ ਚਾਹੀਦੇ ਆਪਾਂ ਨੂੰ। ਦੇਖ ਲਓ ਜੇ ਤੁਸੀਂ ਬੰਦੇ ਪੈਦਾ ਕਰ ਸਕਦੇ ਆ ਪੰਜਾਹ, ਤੇ ਆਪਾਂ ਕਚਹਿਰੀਆਂ ਤੋਂ ਐਗਰੀਮੈਂਟ ਸਾਈਨ ਕਰਾ ਲੈਂਦੇ ਆ। ਤਿੰਨ ਮਹੀਨੇ ਦਾ ਧਰਨਾ ਆ, ਠੀਕ ਹੈ? ਕਰ ਲਓਗੇ?
ਤਿੰਨ ਮਹੀਨੇ ਦਾ? ਅੱਛਾ, ਯਾਨੀ ਕਿ ਨੱਬੇ ਹਜ਼ਾਰ ਰੁਪਈਆ।
ਹਾਂਜੀ
ਅੱਛਾ ਭਾਜੀ, ਹਜ਼ਾਰ ਰੁਪਈਆ ਦਿਹਾੜੀ, ਤਿੰਨ ਮਹੀਨੇ ਦਾ ਨੱਬੇ ਹਜ਼ਾਰ ਰੁਪਈਆ ਫੇ।
ਹਾਂਜੀ, ਤਿੰਨ ਮਹੀਨੇ ਦਾ ਧਰਨਾ ਤੇ ਨੱਬੇ ਹਜ਼ਾਰ ਬਣ ਗਿਆ। ਤੁਹਾਨੂੰ ਮੈਂ ਲੱਖ ਹੀ ਦੇ ਦੂੰਗਾ, ਹੋਰ ਛੱਡੋ।
ਅੱਛਾ ਜੀ।
ਇੱਕ ਬੰਦੇ ਨੂੰ ਤਿੰਨ ਮਹੀਨੇ ਦਾ ਲੱਖ ਰੁਪਈਆ।
ਅੱਛਾ ਭਾਜੀ, ਮੈਨੂੰ ਇਹ ਗੱਲ ਦੱਸੋ, ਇਹ ਧਰਨਾ ਹੈ ਕਿਸ ਚੀਜ਼ ਦਾ?
ਲੈ ਵੀ ਛੋਟੇ ਬਾਈ ਦੱਸ ਦਿੰਦੇ ਧਰਨਾ ਹੈ ਕਿਸ ਚੀਜ਼ ਦਾ। ਧਰਨਾ ਹੈਗਾ ਵੀਰੇ ਭੁੱਖ ਹੜਤਾਲ ਦਾ। ਸ਼ੌਕ ਨਾ ਉਹ ਭੁੱਖ ਹੜਤਾਲ ਦਾ ਧਰਨਾ ਆ। ਉੱਥੇ ਤਿੰਨ ਮਹੀਨੇ ਆਪਾਂ ਲਾਉਣਾ ਧਰਨਾ ਐਨ ਡਟ ਕੇ। ਰੋਟੀ ਦਾ ਛੱਡੋ, ਪਾਣੀ ਦੀ ਬੂੰਦ ਤੱਕ ਨਹੀਂ ਪੀਣੀ, ਠੀਕ ਆ?
ਇਹ ਕਿੱਥੇ ਚਲ ਗਏ ਓਏ?
ਉਹ ਆ ਜਾ, ਉਹ ਆ ਜਾ, ਮਾਰ ਦੇਣਾ ਇਹਨੇ, ਉਹ ਭੁੱਖੇ ਮਰ ਜਾਣਾ, ਆ ਜਾ।
ਉਹ ਮੈਨੂੰ ਤਾਂ ਲੈ ਜਾਓ ਨਾਲ।
ਨਹੀਂ ਨਹੀਂ ਵੀਰੇ, ਉਹ ਹੁਣ ਤਾਂ ਐਗਰੀਮੈਂਟ ਸਾਈਨ ਕਰਾ।
ਉਹ ਮੈਨੂੰ ਤਾਂ ਉਹ ਨਹੀਂ ਬੰਦਾ, ਮੈਨੂੰ ਜਾਣਾ ਨਹੀਂ ਯਾਰ ਭਾਜੀ, ਮੈਨੂੰ ਜਾਣਾ ਨਹੀਂ ਭਾਜੀ ਮੈਂ।
ਉਹ ਨਹੀਂ, ਹੁਣ ਐਗਰੀਮੈਂਟ ਸਾਈਨ ਕਰਾਂਗੇ।
ਉਹ ਨਹੀਂ ਨਹੀਂ ਭਾਜੀ, ਉਹ ਨਹੀਂ ਭਾਜੀ, ਨਹੀਂ ਨਹੀਂ ਭਾਜੀ, ਉਹ ਭਾਜੀ, ਉਹ ਮੈਨੂੰ ਨਾਲ ਲੈ ਜਾਂਦੇ ਮਾਮਾ।
ਉਹ ਆ ਜਾ,
ਉਹ ਭਾਜੀ, ਮੈਂ ਗਰੀਬ ਬੰਦਾ, ਮੈਨੂੰ ਛੱਡ ਦਿਓ ਭਾਜੀ।
ਉਹ ਆ ਜਾ, ਉਹ ਆ ਜਾ। ਉਹ ਨਾ ਨਾ ਨਾ, ਮੈਂ ਹੁਣ ਉਹ ਮੈਂ ਨਹੀਂ ਜਾਣ ਦੇਣਾ।
ਉਹ ਨਹੀਂ ਨਹੀਂ ਭਾਜੀ, ਮੈਂ ਉਹ ਨਹੀਂ ਭਾਜੀ, ਛੱਡ ਦਿਓ ਮੈਨੂੰ, ਮੈਂ ਗਰੀਬ ਬੰਦਾ ਮੈਂ।